ਸਤਿ ਸ੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹਾਂ Kabaddi ਫਾਈਨਲ ਰਿਜ਼ਲਟਾਂ ਦੀ ਵੀਡੀਓ। ਪਹਿਲੇ Kabaddi ਕੱਪ ਦੀ ਗੱਲ ਕਰੀ ਤਾਂ ਸ਼੍ਰੀ ਚਮਕੌਰ ਸਾਹਿਬ ਕਰਵਾਇਆ ਗਿਆ, ਜਿੱਥੇ ਪਹਿਲਾ ਇਨਾਮ ਇਕਹੱਤਰ ਹਜ਼ਾਰ, ਦੂਜਾ ਇਨਾਮ ਇਕਾਹਠ ਹਜ਼ਾਰ ਸੀ। ਇੱਥੇ ਫਾਈਨਲ ਮੈਚ ਸਰਸਾ ਨੰਗਲ ਤੇ ਧਨੌਰੀ ਵਿਚਕਾਰ ਖੇਡਿਆ ਗਿਆ। ਫਸਟ ਸਰਸਾ ਨੰਗਲ ਰਹੀ ਤੇ ਸੈਕੰਡ ਧਨੌਰੀ ਦੀ ਟੀਮ ਰਹੀ। ਅਗਲੇ Kabaddi ਕੱਪ ਦੀ ਗੱਲ ਕਰੀ ਤਾਂ Kabaddi ਕੱਪ ਕੈਰੋਂ ਤਰਨਤਾਰਨ, ਪਹਿਲਾ ਇਨਾਮ ਇੱਕ ਲੱਖ ਪੰਜਾਹ ਹਜ਼ਾਰ, ਦੂਸਰਾ ਇਨਾਮ ਇੱਕ ਲੱਖ ਸੀ ਤੇ ਬੈਸਟਾਂ ਨੂੰ ਮੋਟਰਸਾਈਕਲ ਸੀ। ਇੱਥੇ ਫਾਈਨਲ ਮੈਚ ਘਰਿਆਲਾ ਤੇ ਨੱਥੋ ਚੱਕ ਵਿਚਕਾਰ ਖੇਡਿਆ ਗਿਆ। ਫਸਟ ਇੱਥੇ ਘਰਿਆਲਾ ਦੀ ਟੀਮ ਰਹੀ ਤੇ ਸੈਕੰਡ ਨੱਥੋ ਚੱਕ ਰਹੀ। ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਸ਼ਰਮਾ ਚਾਂਗਲੀ ਰਿਹਾ ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਹੁਸੈਨ ਗੁੱਜਰ ਰਿਹਾ ਤੇ ਬੈਸਟਾਂ ਨੂੰ ਇੱਥੇ ਮੋਟਰਸਾਈਕਲ ਸੀ। ਅੱਗੇ ਗੱਲ ਕਰਦੇ ਹਾਂ Kabaddi ਕੱਪ ਕੋਟ ਕਰੋੜ ਕਲਾਂ, ਪਹਿਲਾ ਇਨਾਮ ਇੱਕ ਲੱਖ, ਦੂਜਾ ਇਨਾਮ ਪਝੱਤਰ ਹਜ਼ਾਰ ਤੇ ਬੈਸਟਾਂ ਨੂੰ ਇੱਥੇ ਇੱਕੀ ਇੱਕੀ ਹਜ਼ਾਰ ਰੁਪਏ ਸੀ। ਇੱਥੇ ਫਾਈਨਲ ਮੈਚ ਡੱਗੋ ਪਲੱਸ ਕਾਂਗਾ ਵਰਸਸ ਜੀ ਐਸ ਮਾਲਵਾ ਵਿਚਕਾਰ ਖੇਡਿਆ ਗਿਆ। ਫਸਟ ਡੱਗੋ ਰਹੀ ਤੇ ਸੈਕੰਡ ਜੀ ਐਸ ਮਾਲਵਾ ਦੀ ਟੀਮ ਰਹੀ। ਤੇ ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਜੱਗੂ ਸੈਦੋਵਾਲ ਰਿਹਾ ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਸ਼ਰਨਾ ਗੁਰਵਿੰਦਰ ਸੋਨਾ ਵਾਂਦਰ ਡੋਡ, ਤਿੰਨੋਂ ਜੁਆਇੰਟ ਰਹੇ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਨਾਲ ਹੀ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇਕਰ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।